ਹਾਂਜੀ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਸਰੀਏ ਉੱਤੇ ਜਿਹੜਾ TMT ਕਿਉਂ ਲਿਖਿਆ ਹੁੰਦਾ ਗਾ, ਤੇ ਆਪਾਂ ਤੁਹਾਨੂੰ ਉਹਦੇ ਬਾਰੇ ਦੱਸਾਂਗੇ ਇਹਦਾ ਮਤਲਬ ਕੀ ਬਣਦਾ ਗਾ। ਤੇ ਤੁਸੀਂ ਦੇਖ ਸਕਦੇ ਹੋਗੇ ਇਹਦੇ ਉੱਤੇ TMT ਲਿਖਿਆ ਹੋਇਆ ਗਾ। ਇਹਦਾ ਤੁਹਾਨੂੰ ਮੈਂ ਇਹਦੀ ਫੁੱਲ ਫਾਰਮ ਦੱਸਦਾ ਵੀ ਕੀ ਬਣਦਾ ਗਾ। ਥਰਮੋ ਮਕੈਨੀਕਲ ਟਰੀਟਮੈਂਟ, ਵੀ ਇਹਦਾ ਇੱਕ ਟਰੀਟਮੈਂਟ ਹੁੰਦਾ ਸਰੀਏ ਦਾ। ਇਹਨੂੰ ਉੱਚੇ ਤਾਪਮਾਨ 'ਤੇ ਪੂਰਾ ਐਨ ਗਰਮ ਕਰਕੇ ਫਿਰ ਇਹਨੂੰ ਠੰਡੇ ਪਾਣੀ ਦੇ ਨਾਲ ਪੂਰਾ ਐਨ ਇੱਕੋ ਲਖਤ ਠੰਡਾ ਕੀਤਾ ਜਾਂਦਾ ਗਾ। ਤੇ ਇਹਦੇ ਨਾਲ ਕੀ ਹੁੰਦਾ ਗਾ, ਇੱਕ ਤਾਂ ਸਰੀਆ ਜਿਹੜਾ ਉੱਪਰਲੀ ਸਾਈਡ ਇਹਦੀ ਹਾਰਡ ਹੁੰਦੀ ਹੈ ਤੇ ਵਿੱਚੋਂ ਇਹ ਨਰਮ ਹੁੰਦਾ ਗਾ। ਇਹਦੇ ਵਿੱਚ ਚਾਰ ਗੁਣ ਜਿਹੜੇ ਉਹ ਪੈਦਾ ਹੋ ਜਾਂਦੇ ਨੇ। ਤੇ ਪਹਿਲੇ ਨੰਬਰ 'ਤੇ ਤਾਂ ਇਹਦੀ ਸਟਰੈਂਥ ਹੈ ਜਿਹੜੀ ਪੂਰੀ ਐਨ ਇਹ ਮਜ਼ਬੂਤ ਹੋ ਜਾਂਦਾ ਗਾ ਸਰੀਆ, ਹਾਈ ਹਾਈ ਸਟਰੈਂਥ ਹੋ ਜਾਂਦੀ ਹੈਗੀ ਪੂਰੀ ਇਹਦੀ, ਤੇ ਬਾਕੀ ਬਿਲਡਿੰਗ ਤੁਹਾਡੀ ਪੂਰੀ ਐਨ ਮਜ਼ਬੂਤ ਬਣੂਗੀ। ਤੇ ਦੂਜਾ ਨੰਬਰ ਫਲੈਕਸੀਬਿਲਟੀ, ਤੇ ਇਹਨੂੰ ਸਰੀਏ ਨੂੰ ਜਿਵੇਂ ਮਰਜ਼ੀ ਤੁਸੀਂ ਮੋੜ ਲਓ, ਇਹਦਾ ਰਿੰਗ ਮੋੜ ਲਓ, 180 ਡਿਗਰੀ 'ਤੇ ਤੁਸੀਂ ਇਹਨੂੰ ਮੋੜ ਲਓ, ਇਹ ਸਰੀਆ ਕਰੈਂਕ ਨਹੀਂ ਖਾਂਦਾ ਹੈਗਾ, ਟੁੱਟਦਾ ਨਹੀਂ ਹੈਗਾ। ਤੇ ਤੀਜਾ ਨੰਬਰ, ਜਿਵੇਂ ਮਰਜ਼ੀ ਭੁਚਾਲ ਆ ਜੇ, ਕੁਛ ਮਰਜ਼ੀ ਆ ਜੇ, ਹਿੱਲ ਜੁਲ, ਇਹ ਸਾਰਾ ਕੁਛ ਉਹ ਭੁਚਾਲ ਨੂੰ ਝੱਲਦਾ ਗਾ। ਤੇ ਹਿੱਲ ਜੁਲ ਜੇ ਮਾੜੀ ਮੋਟੀ ਹੋਊਗੀ ਤਾਂ ਇਹਨੇ ਆਪਦੇ ਹਿਸਾਬ ਨਾਲ, ਕਿਉਂਕਿ ਇਹਦੀ ਫਲੈਕਸੀਬਿਲਟੀ ਜ਼ਿਆਦਾ ਹੁੰਦੀ ਹੈਗੀ, ਤੇ ਇਹ ਨਰਮ ਹੋ ਕੇ ਆਪ ਹੀ ਮੁੜ ਜਾਂਦਾ ਗਾ, ਫਿਰ ਇਹ ਆਪਣੀ ਜਗ੍ਹਾ 'ਤੇ ਹੀ ਆ ਜਾਂਦਾ ਗਾ। ਤੇ ਚੌਥਾ ਨੰਬਰ, ਇਹਨੂੰ ਛੇਤੀ ਇਹਨੂੰ ਜੰਗ ਨਹੀਂ ਲੱਗਦੀ ਸਰੀਏ ਨੂੰ, TMT ਸਰੀਏ ਨੂੰ ਨਹੀਂ ਫੜਦਾ ਹੈਗਾ। ਤੇ ਬਾਕੀ ਇਹਦੇ ਨਾਲ ਸਾਰੀ ਬਿਲਡਿੰਗ ਤੁਹਾਡੀ ਪੂਰੀ ਐਨ ਮਜ਼ਬੂਤ ਹੋਊਗੀ। ਤੇ ਬਾਕੀ ਤੁਸੀਂ ਮੇਰੀਆਂ ਹੋਰ ਵੀਡੀਓ ਦੇਖਣੀਆਂ ਨੇ ਤਾਂ ਮੇਰੇ YouTube channel 'ਤੇ ਜਾਓ। ਮੇਰੇ YouTube channel ਦਾ ਨਾਮ ਹੈਗਾ Nirbhai Mistri Hub, ਤੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਜਾਣਕਾਰੀਆਂ ਜਿਹੜੀਆਂ ਸਰੀਏ ਬਾਰੇ ਤੁਸੀਂ ਲੈ ਸਕਦੇ ਹੋਗੇ। ਧੰਨਵਾਦ।